ਜਗਬਾਣੀ ਟੀਵੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਜਸਪਾਲ ਸਿੰਘ ਸੰਧੂ। ਤੇ ਇੱਕ ਅਬੋਹਰ ਤੋਂ ਬੜਾ ਹੀ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ। 4 ਸਾਲ ਦਾ ਰਿਲੇਸ਼ਨ ਸੀ ਮੁੰਡੇ ਤੇ ਕੁੜੀ ਦਾ, ਪਰ ਅਚਾਨਕ ਹੁਣ ਮੁੰਡੇ ਦੇ ਵੱਲੋਂ, ਯਾਨੀ ਕਿ ਪ੍ਰੇਮੀ ਦੇ ਵੱਲੋਂ ਆਪਣੀ ਹੀ ਪ੍ਰੇਮਿਕਾ ਲੜਕੀ ਦੇ ਉੱਪਰ ਤੇਜ਼ ਧਾਰ ਹਥਿਆਰਾਂ ਦੇ ਨਾਲ, ਰਾਡਾਂ ਦੇ ਨਾਲ ਹਮਲਾ ਕਰ ਦਿੱਤਾ ਜਾਂਦਾ ਹੈ। ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ, ਉਹ ਵੀ ਤੁਹਾਨੂੰ ਦਿਖਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਸੀਸੀਟੀਵੀ ਤਸਵੀਰਾਂ ਦੇ ਵਿੱਚ ਤੇਜ਼ ਧਾਰ ਹਥਿਆਰਾਂ ਦੇ ਨਾਲ ਲੜਕੀ ਦੇ ਸਿਰ ਦੇ ਉੱਪਰ ਵਾਰ ਕੀਤੇ ਜਾਂਦੇ ਨੇ ਔਰ ਤੁਹਾਨੂੰ ਦੱਸ ਦਈਏ ਕਿ ਖੂਨ ਨਿਕਲਿਆ ਹੈ, ਸਿਰ ਦੇ ਵਿੱਚ ਸੱਟ ਲੱਗੀ ਹੋਈ ਹੈ, ਜਿਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤਾਂ ਪੂਰਾ ਮਾਮਲਾ ਜਿਹੜਾ ਆ ਉਹ ਇਸ ਤਰੀਕੇ ਦੇ ਨਾਲ ਹੈ ਕਿ 4 ਸਾਲ ਹੋ ਚੁੱਕੇ ਸੀ। ਲੜਕੇ ਦੇ ਵੱਲੋਂ ਵੀ ਬਿਆਨ ਦਿੱਤਾ ਗਿਆ ਹੈ ਕਿ 4 ਸਾਲ ਤੋਂ ਅਸੀਂ ਦੋਨੋਂ ਰਿਲੇਸ਼ਨ ਦੇ ਵਿੱਚ ਸੀ, ਸਾਡਾ ਰਿਲੇਸ਼ਨ ਚੱਲ ਰਿਹਾ ਸੀਗਾ। ਇੱਥੋਂ ਤੱਕ ਕਿ ਮੈਂ ਆਪਣੇ ਘਰ ਵਾਲਿਆਂ ਤੱਕ ਵੀ ਦੱਸਿਆ ਹੋਇਆ ਸੀ ਔਰ ਇਸ ਲੜਕੀ ਦਾ ਮੇਰੇ ਘਰ ਵਾਲਿਆਂ ਦੇ ਨਾਲ ਵੀ ਮਿਲਵਰਤਨ ਸੀਗਾ। ਸਾਡੇ ਵਿਆਹ ਸ਼ਾਦੀਆਂ ਦੇ ਵਿੱਚ ਵੀ ਇਸ ਲੜਕੀ ਦਾ ਆਉਣ ਜਾਣ ਸੀ, ਪਰ ਅਚਾਨਕ ਜਦੋਂ ਕਾਲਜ ਜਾਂਦੀ ਹੈ ਤਾਂ ਮੇਰੇ ਨਾਲ ਨਾਤਾ ਤੋੜ ਦਿੱਤਾ ਜਾਂਦਾ ਹੈ ਔਰ ਲੜਕੀ ਮੈਨੂੰ ਕਹਿੰਦੀ ਹੈ ਕਿ ਮੇਰਾ ਤੇਰੇ ਨਾਲ ਕੋਈ ਫਿਊਚਰ ਨਹੀਂ ਹੈ ਔਰ ਮੈਂ ਤੇਰੇ ਨਾਲ ਨਹੀਂ ਰਹਿਣਾ। ਉਸ ਤੋਂ ਬਾਅਦ ਲੜਕੇ ਦਾ ਕਹਿਣਾ ਹੈ ਕਿ ਮੇਰੀਆਂ ਸਾਰੀਆਂ ਫੋਨ ਕਾਲਾਂ ਬਲੌਕ ਦੇ ਵਿੱਚ ਪਾ ਦਿੱਤੀਆਂ ਗਈਆਂ, ਮੇਰੇ ਜਿਹੜੇ ਨੰਬਰ ਨੇ ਉਹ ਬਲੌਕ ਦੇ ਵਿੱਚ ਪਾ ਦਿੱਤੇ ਗਏ, ਮੈਨੂੰ ਹਰ ਜਗ੍ਹਾ ਤੋਂ ਬਲੌਕ ਕਰ ਦਿੱਤਾ ਗਿਆ ਔਰ ਮੈਂ ਲਗਭਗ 15 ਲੱਖ ਰੁਪਈਆ ਲੜਕੀ ਦੇ ਉੱਪਰ ਖਰਚ ਚੁੱਕਿਆ। ਇਹ ਮੁੰਡੇ ਦੇ ਬਿਆਨ ਨੇ, ਮੁੰਡੇ ਦੇ ਵੱਲੋਂ ਇਹ ਇਲਜ਼ਾਮ ਲਗਾਏ ਗਏ ਨੇ। ਜਿਹੜਾ ਪ੍ਰੇਮੀ ਹੈ, ਉਹਦਾ ਇਹ ਬਿਆਨ ਹੈ ਕਿ ਮੈਂ ਲੜਕੀ ਦੇ ਉੱਪਰ 15 ਲੱਖ ਰੁਪਈਆ ਖਰਚ ਚੁੱਕਿਆ ਹਾਂ 4 ਸਾਲਾਂ ਦੇ ਵਿੱਚ। ਮੈਂ ਉਹਨੂੰ ਫੋਨ ਲੈ ਕੇ ਦਿੱਤਾ, ਉਸ ਨੂੰ ਲੈਪਟਾਪ ਲੈ ਕੇ ਦਿੱਤਾ, ਮੈਂ ਉਹਦਾ ਪੜ੍ਹਾਈ ਦਾ ਖਰਚਾ ਚੁੱਕਿਆ, ਮੈਂ ਉਸ ਦੀਆਂ ਫੀਸਾਂ ਭਰਦਾ ਸੀਗਾ, ਇਹ ਲੜਕੇ ਦਾ ਕਹਿਣਾ ਹੈ। ਹਾਲਾਂਕਿ ਇਹ ਮਾਮਲਾ ਜਾਂਚ ਦੇ ਅਧੀਨ ਹੈ, ਇਸ ਦੀ ਪੁਲਿਸ ਜਾਂਚ ਕਰੇਗੀ। ਦੋਵਾਂ ਧਿਰਾਂ ਦੇ ਵੱਲੋਂ ਇੱਕ ਦੂਜੇ ਦੇ ਉੱਪਰ ਇਲਜ਼ਾਮ ਲਗਾਏ ਜਾ ਰਹੇ ਨੇ। ਉਧਰ ਲੜਕੀ ਦਾ ਵੀ ਪੱਖ ਸੁਣਿਆ ਤੇ ਲੜਕੀ ਦਾ ਕਹਿਣਾ ਹੈ ਕਿ 1.5 ਸਾਲ ਤੋਂ ਇਹ ਮੁੰਡਾ ਮੈਨੂੰ ਤੰਗ ਪਰੇਸ਼ਾਨ ਕਰ ਰਿਹਾ ਸੀਗਾ। ਅਸੀਂ ਇਹਨਾਂ ਦੇ ਘਰਦਿਆਂ ਨੂੰ ਵੀ ਦੱਸਿਆ, ਲੜਕੀ ਦੇ ਪਰਿਵਾਰਕ ਮੈਂਬਰਾਂ ਦਾ ਵੀ ਕਹਿਣਾ ਹੈ ਕਿ ਅਸੀਂ ਇਹਨਾਂ ਦੇ ਘਰਦਿਆਂ ਨੂੰ ਵੀ ਦੱਸਿਆ, ਕਿ ਮੁੰਡਾ ਤੰਗ ਪਰੇਸ਼ਾਨ ਕਰ ਰਿਹਾ, ਪਰ ਕੋਈ ਵੀ ਐਕਸ਼ਨ ਜਿਹੜਾ ਆ ਉਹ ਨਹੀਂ ਲਿਆ ਗਿਆ। ਤਾਂ ਉਸ ਤੋਂ ਬਾਅਦ ਹੁਣ ਅੱਜ ਜਦੋਂ ਲੜਕੀ ਨੇ ਸਾਰੇ ਜਗ੍ਹਾ ਤੋਂ Block ਕਰ ਦਿੱਤਾ, 1.5 ਸਾਲ ਤੋਂ ਲੜਕੀ ਦੇ ਵੱਲੋਂ ਕਿਹਾ ਜਾ ਰਿਹਾ ਕਿ ਮੈਨੂੰ ਤੰਗ ਪਰੇਸ਼ਾਨ ਕਰ ਰਿਹਾ ਸੀ, ਤਾਂ ਅੱਜ ਲੜਕੀ ਦਾ ਕਹਿਣਾ ਹੈ ਕਿ ਦੋ ਮੁੰਡੇ ਨਾਲ ਲੈ ਕੇ ਉਹਨਾਂ ਨੇ ਮੂੰਹ ਬੰਨੇ ਹੋਏ ਸੀਗੇ ਔਰ ਮੈਂ ਜਦੋਂ ਪਾਣੀ ਦਾ ਰੈਬਰ ਲੈਣ ਵਾਸਤੇ ਗਈ ਆ, ਪਾਣੀ ਭਰਨ ਦੇ ਵਾਸਤੇ ਗਈ ਆ ਆਰਓ ਵਾਲਾ, ਤਾਂ ਉੱਥੇ ਮੇਰੇ ਸਿਰ ਦੇ ਵਿੱਚ ਵਾਰ ਕਰ ਦਿੱਤੇ ਨੇ। ਜੀ ਹਾਂ, ਮੇਰੇ ਉੱਪਰ ਜਾਨਲੇਵਾ ਹਮਲਾ ਕਰ ਦਿੱਤਾ ਹੈ, ਲੜਕੀ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ। ਹਾਲਾਂਕਿ ਸੀਸੀਟੀਵੀ ਤਸਵੀਰਾਂ ਦੇ ਵਿੱਚ ਵੀ ਅਸੀਂ ਦੇਖ ਪਾ ਰਹੇ ਹਾਂ ਕਿ ਲੜਕੀ ਦੇ ਸਿਰ ਦੇ ਵਿੱਚ ਕਾਪਾ ਜਿਹੜਾ ਉਹ ਮਾਰਿਆ ਜਾਂਦਾ ਹੈ, ਜਿਸ ਤੋਂ ਬਾਅਦ ਲੜਕੀ ਫੱਟੜ ਹੋ ਜਾਂਦੀ ਹੈ ਤੇ ਹੁਣ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਯਾਨੀ ਕਿ ਮੁੰਡੇ ਦਾ ਕਹਿਣਾ ਹੈ ਕਿ ਸਾਡਾ 4 ਸਾਲ ਦਾ ਪਿਆਰ ਸੀ, 4 ਸਾਲ ਦਾ ਰਿਲੇਸ਼ਨ ਸੀਗਾ ਔਰ ਅਚਾਨਕ ਜਦੋਂ ਲੜਕੀ ਦਾ ਕਾਲਜ ਸਟਾਰਟ ਹੁੰਦਾ ਹੈ ਤੇ ਉਸ ਤੋਂ ਬਾਅਦ ਲੜਕੀ ਕਹਿੰਦੀ ਹੈ ਕਿ ਮੇਰਾ ਤੇਰੇ ਨਾਲ ਕੋਈ ਫਿਊਚਰ ਨਹੀਂ ਹੈ, ਮੈਂ ਤੇਰੇ ਨਾਲ ਨਹੀਂ ਰਹਿਣਾ। ਤਾਂ ਉਸ ਤੋਂ ਬਾਅਦ ਲੜਕੀ ਦੇ ਵੱਲੋਂ ਮੁੰਡੇ ਨੂੰ Block ਕਰ ਦਿੱਤਾ ਜਾਂਦਾ ਹੈ ਔਰ ਲੜਕੀ ਦਾ ਇਹ ਇਲਜ਼ਾਮ ਹੈ ਕਿ ਮੈਨੂੰ 1.5 ਸਾਲ ਤੋਂ ਲੜਕੇ ਦੇ ਵੱਲੋਂ ਜਿਹੜਾ ਤੰਗ ਪਰੇਸ਼ਾਨ ਉਹ ਕੀਤਾ ਜਾ ਰਿਹਾ। ਉਧਰੋਂ ਹੁਣ ਮਾਮਲਾ ਪੁਲਿਸ ਦੇ ਕੋਲ ਪਹੁੰਚ ਚੁੱਕਿਆ ਹੈ। ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਦੋਨਾਂ ਧਿਰਾਂ ਦੇ ਬਿਆਨ ਜਿਹੜੇ ਨੇ ਪੁਲਿਸ ਦੇ ਵੱਲੋਂ ਸੁਣੇ ਜਾ ਰਹੇ ਨੇ। ਇੱਕ ਵਾਰ ਜੋ ਅਸੀਂ ਗੱਲਬਾਤ ਕੀਤੀ ਹੈ ਪਰਿਵਾਰਕ ਮੈਂਬਰਾਂ ਦੇ ਨਾਲ, ਲੜਕੇ ਦਾ ਵੀ ਪੱਖ ਸੁਣਿਆ, ਪਰ ਲੜਕੀ ਦੇ ਪਰਿਵਾਰ ਦਾ ਵੀ ਪੱਖ ਸੁਣਿਆ ਔਰ ਪੁਲਿਸ ਦੇ ਨਾਲ ਵੀ ਗੱਲਬਾਤ ਕੀਤੀ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਗੱਲ ਆਏ ਜੀ, ਗੁੜੀਆ ਪਾਣੀ ਲੈਣ ਗਈ ਸੀ ਘਰੋਂ ਤੇ ਬਾਅਦ ਚ ਮੈਂ ਤਾਂ ਟੀਚਰ ਲੈ ਕੇ ਗਿਆ ਹੋਇਆ ਸੀ ਸਰਕਾਰੀ। ਮੈਨੂੰ ਤਾਂ ਬਾਅਦ ਚ ਫੋਨ ਆਇਆ ਵੀ ਜਦੋਂ ਵੀ ਕਾਪੀ ਨੂੰ ਫੋਨ ਆਇਆ।
ਕਿਉਂ ਮੁੰਡਾ ਸੀ, ਕਦੋਂ ਤੋਂ ਪਰੇਸ਼ਾਨ ਕਰ ਰਿਹਾ ਸੀ? ਤੁਸੀਂ ਕਦੀ ਉਹਨੂੰ ਪ੍ਰਯਾਸ ਨਹੀਂ ਕੀਤਾ ਵੀ ਸਮਝਾਉਣ ਦਾ?
ਅਸੀਂ ਇੱਕ ਦੋ ਵਾਰੀ ਘਰੇ ਉਹਦੇ ਗਏ, ਜਾ ਕੇ ਵੀ ਲਾਂਭਾ ਵੀ ਦਿੱਤਾ ਹੈਗਾ। ਉਹਦੇ ਪਰਿਵਾਰ ਨੇ ਕੋਈ ਗੱਲ ਨਹੀਂ, ਗੌਰ ਨਹੀਂ ਕੀਤੀ।
ਅੱਜ ਕਿੰਨੇ ਵਜੇ ਦਾ ਵਕਤ ਸੀ ਜਦੋਂ ਉਹਨੂੰ ਮਾਰਿਆ?
ਇਹ 10 ਕੁ ਵਜੇ ਦਾ ਵਕਤ ਸੀ।
ਪੁਲਿਸ ਮੌਕੇ ਤੇ ਪਹੁੰਚੀ ਸੀ?
ਪੁਲਿਸ ਦਾ ਨਹੀਂ ਪਤਾ, ਨਹੀਂ ਪਹੁੰਚੀ।
ਠੀਕ।
ਗੱਲ ਉਹ ਕੁੜੀ 4 ਸਾਲ ਤੋਂ ਮੇਰੇ ਨਾਲ ਰਿਲੇਸ਼ਨ ਸੀ।
ਠੀਕ ਹੈ।
ਮੇਰੇ ਪੂਰੇ ਪਰਿਵਾਰ 'ਚ ਉਹਦਾ ਆਣਾ ਜਾਣਾ ਸੀਗਾ।
ਠੀਕ ਹੈ।
ਮੇਰੇ ਨਾਨਕੇ ਦਾਦਕੇ ਸਭ ਨਾਲੋਂ ਵਰਤੀ ਹੈ ਜੀ।
ਠੀਕ ਹੈ।
ਮੇਰੀ ਭੈਣ ਦੇ ਵਿਆਹ ਤੱਕ ਤਾਂ ਸਰ ਰਿਬਨ ਵੀ ਉਹਨੇ ਕਟਾਇਆ ਜੀ, ਕਹਿੰਦੀ ਮੈਂ ਤੁਹਾਡੇ ਘਰ ਦੀ ਛੋਟੀ ਨੂੰਹ ਆ, ਮੇਰੇ ਹੱਕ ਬਣਦੇ ਆ।
ਠੀਕ ਹੈ।
ਉਹਦੇ ਘਰ ਦੇ ਵੀ ਰਾਜੀ ਸੀ ਸਾਰੇ, ਮੇਰੇ ਘਰ ਦੇ ਵੀ ਰਾਜੀ, ਘਰਾਂ 'ਚ ਵੀ ਆਣਾ ਜਾਣਾ ਸੀ ਸਰ।
ਠੀਕ ਹੈ।
ਠੀਕ ਹੈ ਸਰ, ਐਂਡ ਕੁੜੀ ਨੂੰ ਮੈਂ ਕਾਲਜ ਲਾਇਆ ਜੀ ਬਾਬਾ ਫਰੀਦ, ਇਹਦੀਆਂ ਫੀਸਾਂ ਤੱਕ ਸਭ ਚੀਜ਼ ਮੈਂ ਕਰਦਾ ਸੀ ਜੀ, ਬੱਸ ਦੀ ਫੀਸ, ਕਾਲਜ ਦੀ ਫੀਸ ਸਭ ਮੈਂ ਕਰਦਾ ਸੀ।
ਠੀਕ ਹੈ।
ਠੀਕ ਹੈ ਜੀ, ਪਹਿਲਾਂ ਸਾਡੀ ਨਵੰਬਰ 'ਚ ਲੜਾਈ ਹੋਈ ਹੈ, ਕੁੜੀ ਫਿਰ ਠੀਕ ਹੋ ਕੇ ਮੇਰੇ ਕੋਲ ਆਪੇ ਆ ਗਈ।
ਠੀਕ ਹੈ।
ਉਸ ਤੋਂ ਬਾਅਦ ਇਹ ਕੁੜੀ ਅੱਜ ਤੋਂ ਮੈਨੂੰ ਮਹੀਨਾ ਪਹਿਲਾਂ ਕਹਿੰਦੀ ਹੈ ਜੀ, ਮੈਂ ਤੇਰੇ ਨਾਲ ਨਹੀਂ ਲੈਣਾ, ਨਹੀਂ ਰਹਿਣਾ, ਮੈਨੂੰ ਤੇਰੇ ਨਾਲ ਮੇਰਾ ਫਿਊਚਰ ਨਹੀਂ ਦਿਖਦਾ।
ਠੀਕ ਹੈ।
ਸਰ, 4 ਸਾਲਾਂ 'ਚ ਕੁੜੀ ਦੇ ਪਿੱਛੇ ਮੈਂ 15-20 ਲੱਖ ਰੁਪਏ ਲਾਇਆ ਜੀ।
ਠੀਕ ਹੈ।
ਠੀਕ ਹੈ ਜੀ, ਸਭ ਕੁਝ ਆਪਦਾ ਕੁੜੀ ਨੂੰ ਮਤਲਬ ਇੰਨਾ ਕੁ ਖੁਸ਼ ਰੱਖਿਆ ਕਿ ਬੱਚਾ ਦੇ ਮਾਂ-ਬਾਪ ਨੂੰ ਵੀ ਇੰਨਾ ਮੈਂ ਨਹੀਂ ਕੀਤਾ ਹੋਣਾ ਜਿੰਨਾ ਉਹ ਕੁੜੀ ਦਾ ਮੈਂ ਕੀਤਾ ਜੀ, ਚਾਹੇ ਇੱਥੇ ਮੈਂ ਗਲਤ ਹਾਂ ਚਾਹੇ ਸਹੀ ਹਾਂ।
ਠੀਕ ਹੈ।
ਸਭ ਕੁਝ ਉਹ ਕੁੜੀ ਦਾ ਮੈਂ ਕੀਤਾ ਜੀ। ਉਸ ਤੋਂ ਬਾਅਦ ਸਰ, ਮਹੀਨਾ ਪਹਿਲਾਂ ਮੈਨੂੰ ਕਹਿੰਦੀ ਹੈ, ਮੈਨੂੰ ਤੇਰੇ ਨਾਲ ਦਾ ਫਿਊਚਰ ਨਹੀਂ ਦਿਖਦਾ। ਸਰ, ਮੇਰਾ ਸਭ ਕੁਝ ਲਵਾ ਕੇ, ਘਰ ਪਰਿਵਾਰ ਮੇਰਾ ਸਭ ਉਜਾੜ ਕੇ, ਸਭ ਕੁਝ ਮੇਰਾ ਖਾ ਕੇ, ਉਹਨੂੰ ਕੁੜੀ ਨੂੰ ਸਰ ਮੇਰੇ ਨਾਲ ਆਪਦਾ ਫਿਊਚਰ ਨਹੀਂ ਦਿਖਦਾ ਸੀ ਜੀ। ਸਰ ਬੋਲੋ, ਇੱਥੇ ਮੈਂ ਗਲਤ ਸੀ ਜਾਂ ਸਹੀ ਸੀ?
ਨਹੀਂ, ਇੱਕ
ਹਫ਼ਤਾ ਪਹਿਲਾਂ ਇਹ ਕੁੜੀ ਨਾਲ ਮੇਰੀ 2 ਘੰਟੇ ਗੱਲ ਹੋਈ ਹੈ, ਵਿਦ ਪ੍ਰੂਫ ਮੈਂ ਤੁਹਾਨੂੰ ਇੱਕ ਇੱਕ ਚੀਜ਼ ਭੇਜ ਦਿੱਤੀ ਹੈ।
ਠੀਕ ਹੈ।
ਠੀਕ ਹੈ, ਮੇਰੇ ਕੋਲ ਸਭ ਪਿਆ ਸਰ।
ਠੀਕ ਹੈ।
ਠੀਕ ਹੈ ਜੀ, ਉਸ ਤੋਂ ਬਾਅਦ ਮੈਨੂੰ ਇਹਨੇ ਕਿਹਾ ਜੀ ਮੈਂ ਦਿੱਲੀ ਜਾਣਾ ਨੋਇਡਾ, ਤੂੰ ਮੇਰੇ ਨਾਲ ਚੱਲੀ।
ਠੀਕ ਹੈ।
ਸਭ ਸਾਡੀ ਗੱਲ ਹੋਈ। ਉਸ ਤੋਂ ਬਾਅਦ ਜੀ ਪਤਾ ਨਹੀਂ ਇਹਦੇ ਮਨ 'ਚ ਕੀ ਆਇਆ, 2-3 ਦਿਨ ਪਹਿਲਾਂ ਇਹਨੇ ਫਿਰ ਮੇਰੇ ਨਾਲ ਲੜਾਈ ਕਰਤੀ।
ਠੀਕ ਹੈ।
ਠੀਕ ਹੈ ਸਰ, ਉਸ ਤੋਂ ਬਾਅਦ ਅੱਜ ਇਹ ਪਾਣੀ ਲੈਣ ਆਈ ਹੈ, ਉੱਥੇ ਮੇਰੇ ਨਾਲ ਇਹਦੀ ਗੱਲ ਹੋਈ ਹੈ। ਅਸੀਂ
ਤੁਸੀਂ ਗਏ ਸੀ, ਆਪ ਗਏ ਸੀ ਤੁਸੀਂ?
ਮੈਂ ਉੱਥੇ ਹੀ ਖੜਾ ਸੀ।
ਅੱਛਾ, ਠੀਕ।
ਮੈਂ ਸ਼ੌਪ ਤੇ ਗਿਆ ਹੋਇਆ ਸੀ ਉੱਥੇ।
ਠੀਕ ਹੈ।
ਉੱਥੇ ਹੀ ਖੜਾ ਸੀ।
ਠੀਕ ਹੈ।
ਤੇ ਸਰ, ਉੱਥੇ ਮੇਰੇ ਨਾਲ ਗੱਲਾਂ ਗੁੱਲਾਂ ਹੋਈਆਂ ਨਹੀਂ ਸਰ। ਤੇ ਸਰ, ਇਹ ਪਾਣੀ ਦੀ ਕੈਨੀ ਲੈ ਕੇ ਸਕੂਟੀ ਤੋਂ ਲੱਗੀ, ਪਾਣੀ ਤੋਂ ਪੈਰ ਤੇ ਲੱਗਿਆ ਤੇ ਇਹ ਡਿੱਗ ਪਈ ਜੀ। ਇਹਦੇ ਸਿਰ ਤੇ ਚੋਟ ਲੱਗੀ ਤੇ ਉਹਨੇ ਮੇਰੇ ਤੇ ਇਲਜ਼ਾਮ ਲਾ ਦਿੱਤਾ।
ਅੱਛਾ, ਮਤਲਬ ਤੁਸੀਂ
ਜਗਬਾਣੀ ਟੀਵੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਜਸਪਾਲ ਸਿੰਘ ਸੰਧੂ। ਤੇ ਇੱਕ ਅਬੋਹਰ ਤੋਂ ਬੜਾ ਹੀ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ। 4 ਸਾਲ ਦਾ ਰਿਲੇਸ਼ਨ ਸੀ ਮੁੰਡੇ ਤੇ ਕੁੜੀ ਦਾ, ਪਰ ਅਚਾਨਕ ਹੁਣ ਮੁੰਡੇ ਦੇ ਵੱਲੋਂ, ਯਾਨੀ ਕਿ ਪ੍ਰੇਮੀ ਦੇ ਵੱਲੋਂ ਆਪਣੀ ਹੀ ਪ੍ਰੇਮਿਕਾ ਲੜਕੀ ਦੇ ਉੱਪਰ ਤੇਜ਼ ਧਾਰ ਹਥਿਆਰਾਂ ਦੇ ਨਾਲ, ਰਾਡਾਂ ਦੇ ਨਾਲ ਹਮਲਾ ਕਰ ਦਿੱਤਾ ਜਾਂਦਾ ਹੈ। ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ, ਉਹ ਵੀ ਤੁਹਾਨੂੰ ਦਿਖਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਸੀਸੀਟੀਵੀ ਤਸਵੀਰਾਂ ਦੇ ਵਿੱਚ ਤੇਜ਼ ਧਾਰ ਹਥਿਆਰਾਂ ਦੇ ਨਾਲ ਲੜਕੀ ਦੇ ਸਿਰ ਦੇ ਉੱਪਰ ਵਾਰ ਕੀਤੇ ਜਾਂਦੇ ਨੇ ਔਰ ਤੁਹਾਨੂੰ ਦੱਸ ਦਈਏ ਕਿ ਖੂਨ ਨਿਕਲਿਆ ਹੈ, ਸਿਰ ਦੇ ਵਿੱਚ ਸੱਟ ਲੱਗੀ ਹੋਈ ਹੈ, ਜਿਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤਾਂ ਪੂਰਾ ਮਾਮਲਾ ਜਿਹੜਾ ਆ ਉਹ ਇਸ ਤਰੀਕੇ ਦੇ ਨਾਲ ਹੈ ਕਿ 4 ਸਾਲ ਹੋ ਚੁੱਕੇ ਸੀ। ਲੜਕੇ ਦੇ ਵੱਲੋਂ ਵੀ ਬਿਆਨ ਦਿੱਤਾ ਗਿਆ ਹੈ ਕਿ 4 ਸਾਲ ਤੋਂ ਅਸੀਂ ਦੋਨੋਂ ਰਿਲੇਸ਼ਨ ਦੇ ਵਿੱਚ ਸੀ, ਸਾਡਾ ਰਿਲੇਸ਼ਨ ਚੱਲ ਰਿਹਾ ਸੀਗਾ। ਇੱਥੋਂ ਤੱਕ ਕਿ ਮੈਂ ਆਪਣੇ ਘਰ ਵਾਲਿਆਂ ਤੱਕ ਵੀ ਦੱਸਿਆ ਹੋਇਆ ਸੀ ਔਰ ਇਸ ਲੜਕੀ ਦਾ ਮੇਰੇ ਘਰ ਵਾਲਿਆਂ ਦੇ ਨਾਲ ਵੀ ਮਿਲ ਵਰਤਨ ਸੀਗਾ। ਸਾਡੇ ਵਿਆਹ ਸ਼ਾਦੀਆਂ ਦੇ ਵਿੱਚ ਵੀ ਇਸ ਲੜਕੀ ਦਾ ਆਉਣ ਜਾਣ ਸੀ, ਪਰ ਅਚਾਨਕ ਜਦੋਂ ਕਾਲਜ ਜਾਂਦੀ ਹੈ ਤਾਂ ਮੇਰੇ ਨਾਲ ਨਾਤਾ ਤੋੜ ਦਿੱਤਾ ਜਾਂਦਾ ਹੈ ਔਰ ਲੜਕੀ ਮੈਨੂੰ ਕਹਿੰਦੀ ਹੈ ਕਿ ਮੇਰਾ ਤੇਰੇ ਨਾਲ ਕੋਈ ਫਿਊਚਰ ਨਹੀਂ ਹੈ ਔਰ ਮੈਂ ਤੇਰੇ ਨਾਲ ਨਹੀਂ ਰਹਿਣਾ। ਉਸ ਤੋਂ ਬਾਅਦ ਲੜਕੇ ਦਾ ਕਹਿਣਾ ਹੈ ਕਿ ਮੇਰੀਆਂ ਸਾਰੀਆਂ ਫੋਨ ਕਾਲਾਂ ਬਲੌਕ ਦੇ ਵਿੱਚ ਪਾ ਦਿੱਤੀਆਂ ਗਈਆਂ, ਮੇਰੇ ਜਿਹੜੇ ਨੰਬਰ ਨੇ ਉਹ ਬਲੌਕ ਦੇ ਵਿੱਚ ਪਾ ਦਿੱਤੇ ਗਏ, ਮੈਨੂੰ ਹਰ ਜਗ੍ਹਾ ਤੋਂ ਬਲੌਕ ਕਰ ਦਿੱਤਾ ਗਿਆ ਔਰ ਮੈਂ ਲਗਭਗ 15 ਲੱਖ ਰੁਪਈਆ ਲੜਕੀ ਦੇ ਉੱਪਰ ਖਰਚ ਚੁੱਕਿਆ। ਇਹ ਮੁੰਡੇ ਦੇ ਬਿਆਨ ਨੇ।
ਮੁੰਡੇ ਦੇ ਵੱਲੋਂ ਇਹ ਇਲਜ਼ਾਮ ਲਗਾਏ ਗਏ ਨੇ। ਜਿਹੜਾ ਪ੍ਰੇਮੀ ਹੈ, ਉਹਦਾ ਇਹ ਬਿਆਨ ਹੈ ਕਿ ਮੈਂ ਲੜਕੀ ਦੇ ਉੱਪਰ 15 ਲੱਖ ਰੁਪਈਆ ਖਰਚ ਚੁੱਕਿਆ ਹਾਂ 4 ਸਾਲਾਂ ਦੇ ਵਿੱਚ। ਮੈਂ ਉਹਨੂੰ ਫੋਨ ਲੈ ਕੇ ਦਿੱਤਾ, ਉਸ ਨੂੰ ਲੈਪਟਾਪ ਲੈ ਕੇ ਦਿੱਤਾ, ਮੈਂ ਉਹਦਾ ਪੜ੍ਹਾਈ ਦਾ ਖਰਚਾ ਚੁੱਕਿਆ, ਮੈਂ ਉਸ ਦੀਆਂ ਫੀਸਾਂ ਭਰਦਾ ਸੀਗਾ, ਇਹ ਲੜਕੇ ਦਾ ਕਹਿਣਾ ਹੈ। ਹਾਲਾਂਕਿ ਇਹ ਮਾਮਲਾ ਜਾਂਚ ਦੇ ਅਧੀਨ ਹੈ, ਇਸ ਦੀ ਪੁਲਿਸ ਜਾਂਚ ਕਰੇਗੀ। ਦੋਵਾਂ ਧਿਰਾਂ ਦੇ ਵੱਲੋਂ ਇੱਕ ਦੂਜੇ ਦੇ ਉੱਪਰ ਇਲਜ਼ਾਮ ਲਗਾਏ ਜਾ ਰਹੇ ਨੇ। ਉਧਰ ਲੜਕੀ ਦਾ ਵੀ ਪੱਖ ਸੁਣਿਆ ਤੇ ਲੜਕੀ ਦਾ ਕਹਿਣਾ ਹੈ ਕਿ 1.5 ਸਾਲ ਤੋਂ ਇਹ ਮੁੰਡਾ ਮੈਨੂੰ ਤੰਗ ਪਰੇਸ਼ਾਨ ਕਰ ਰਿਹਾ ਸੀਗਾ। ਅਸੀਂ ਇਹਨਾਂ ਦੇ ਘਰਦਿਆਂ ਨੂੰ ਵੀ ਦੱਸਿਆ, ਲੜਕੀ ਦੇ ਪਰਿਵਾਰਕ ਮੈਂਬਰਾਂ ਦਾ ਵੀ ਕਹਿਣਾ ਹੈ ਕਿ ਅਸੀਂ ਇਹਨਾਂ ਦੇ ਘਰਦਿਆਂ ਨੂੰ ਵੀ ਦੱਸਿਆ ਕਿ ਮੁੰਡਾ ਤੰਗ ਪਰੇਸ਼ਾਨ ਕਰ ਰਿਹਾ, ਪਰ ਕੋਈ ਵੀ ਐਕਸ਼ਨ ਜਿਹੜਾ ਆ ਉਹ ਨਹੀਂ ਲਿਆ ਗਿਆ। ਤਾਂ ਉਸ ਤੋਂ ਬਾਅਦ ਹੁਣ ਅੱਜ ਜਦੋਂ ਲੜਕੀ ਨੇ ਸਾਰੇ ਜਗ੍ਹਾ ਤੋਂ Block ਕਰ ਦਿੱਤਾ, 1.5 ਸਾਲ ਤੋਂ ਲੜਕੀ ਦੇ ਵੱਲੋਂ ਕਿਹਾ ਜਾ ਰਿਹਾ ਕਿ ਮੈਨੂੰ ਤੰਗ ਪਰੇਸ਼ਾਨ ਕਰ ਰਿਹਾ ਸੀ, ਤਾਂ ਅੱਜ ਲੜਕੀ ਦਾ ਕਹਿਣਾ ਹੈ ਕਿ ਦੋ ਮੁੰਡੇ ਨਾਲ ਲੈ ਕੇ ਉਹਨਾਂ ਨੇ ਮੂੰਹ ਬੰਨੇ ਹੋਏ ਸੀਗੇ ਔਰ ਮੈਂ ਜਦੋਂ ਪਾਣੀ ਦਾ ਰੈਬਰ ਲੈਣ ਵਾਸਤੇ ਗਈ ਆ, ਪਾਣੀ ਭਰਨ ਦੇ ਵਾਸਤੇ ਗਈ ਆ ਆਰਓ ਵਾਲਾ, ਤਾਂ ਉੱਥੇ ਮੇਰੇ ਸਿਰ ਦੇ ਵਿੱਚ ਵਾਰ ਕਰ ਦਿੱਤੇ ਨੇ। ਜੀ ਹਾਂ, ਮੇਰੇ ਉੱਪਰ ਜਾਨਲੇਵਾ ਹਮਲਾ ਕਰ ਦਿੱਤਾ ਹੈ, ਲੜਕੀ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ। ਹਾਲਾਂਕਿ ਸੀਸੀਟੀਵੀ ਤਸਵੀਰਾਂ ਦੇ ਵਿੱਚ ਵੀ ਅਸੀਂ ਦੇਖ ਪਾ ਰਹੇ ਹਾਂ ਕਿ ਲੜਕੀ ਦੇ ਸਿਰ ਦੇ ਵਿੱਚ ਕਾਪਾ ਜਿਹੜਾ ਉਹ ਮਾਰਿਆ ਜਾਂਦਾ ਹੈ, ਜਿਸ ਤੋਂ ਬਾਅਦ ਲੜਕੀ ਫੱਟੜ ਹੋ ਜਾਂਦੀ ਹੈ ਤੇ ਹੁਣ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਯਾਨੀ ਕਿ ਮੁੰਡੇ ਦਾ ਕਹਿਣਾ ਹੈ ਕਿ ਸਾਡਾ 4 ਸਾਲ ਦਾ ਪਿਆਰ ਸੀ, 4 ਸਾਲ ਦਾ ਰਿਲੇਸ਼ਨ ਸੀਗਾ ਔਰ ਅਚਾਨਕ ਜਦੋਂ ਲੜਕੀ ਦਾ ਕਾਲਜ ਸਟਾਰਟ ਹੁੰਦਾ ਹੈ ਤੇ ਉਸ ਤੋਂ ਬਾਅਦ ਲੜਕੀ ਕਹਿੰਦੀ ਹੈ ਕਿ ਮੇਰਾ ਤੇਰੇ ਨਾਲ ਕੋਈ ਫਿਊਚਰ ਨਹੀਂ ਹੈ, ਮੈਂ ਤੇਰੇ ਨਾਲ ਨਹੀਂ ਰਹਿਣਾ। ਤਾਂ ਉਸ ਤੋਂ ਬਾਅਦ ਲੜਕੀ ਦੇ ਵੱਲੋਂ ਮੁੰਡੇ ਨੂੰ Block ਕਰ ਦਿੱਤਾ ਜਾਂਦਾ ਹੈ ਔਰ ਲੜਕੀ ਦਾ ਇਹ ਇਲਜ਼ਾਮ ਹੈ ਕਿ ਮੈਨੂੰ 1.5 ਸਾਲ ਤੋਂ ਲੜਕੇ ਦੇ ਵੱਲੋਂ ਜਿਹੜਾ ਤੰਗ ਪਰੇਸ਼ਾਨ ਉਹ ਕੀਤਾ ਜਾ ਰਿਹਾ। ਉਧਰੋਂ ਹੁਣ ਮਾਮਲਾ ਪੁਲਿਸ ਦੇ ਕੋਲ ਪਹੁੰਚ ਚੁੱਕਿਆ ਹੈ। ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਦੋਨਾਂ ਧਿਰਾਂ ਦੇ ਬਿਆਨ ਜਿਹੜੇ ਨੇ ਪੁਲਿਸ ਦੇ ਵੱਲੋਂ ਸੁਣੇ ਜਾ ਰਹੇ ਨੇ। ਇੱਕ ਵਾਰ ਜੋ ਅਸੀਂ ਗੱਲਬਾਤ ਕੀਤੀ ਹੈ ਪਰਿਵਾਰਕ ਮੈਂਬਰਾਂ ਦੇ ਨਾਲ, ਲੜਕੇ ਦਾ ਵੀ ਪੱਖ ਸੁਣਿਆ, ਪਰ ਲੜਕੀ ਦੇ ਪਰਿਵਾਰ ਦਾ ਵੀ ਪੱਖ ਸੁਣਿਆ ਔਰ ਪੁਲਿਸ ਦੇ ਨਾਲ ਵੀ ਗੱਲਬਾਤ ਕੀਤੀ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਗੱਲ ਐ ਜੀ, ਗੁੜੀਆ ਪਾਣੀ ਲੈਣ ਗਈ ਸੀ ਘਰੋਂ ਤੇ ਬਾਅਦ ਚ ਮੈਂ ਤਾਂ ਟੀਚਰ ਲੈ ਕੇ ਗਿਆ ਹੋਇਆ ਸੀ ਸਰਕਾਰੀ। ਮੈਨੂੰ ਤਾਂ ਬਾਅਦ ਚ ਫੋਨ ਆਇਆ ਵੀ ਜਦੋਂ ਵੀ ਕਾਪੀ ਨੂੰ ਫੋਨ ਆਇਆ।
ਕੌਣ ਮੁੰਡਾ ਸੀ, ਕਦੋਂ ਤੋਂ ਪਰੇਸ਼ਾਨ ਕਰ ਰਿਹਾ ਸੀ? ਤੁਸੀਂ ਕਦੀ ਉਹਨੂੰ ਪ੍ਰਯਾਸ ਨਹੀਂ ਕੀਤਾ ਵੀ ਸਮਝਾਉਣ ਦਾ?
ਅਸੀਂ ਇੱਕ ਦੋ ਵਾਰੀ ਘਰੇ ਉਹਦੇ ਗਏ, ਜਾ ਕੇ ਵੀ ਲਾਂਭਾ ਵੀ ਦਿੱਤਾ ਹੈਗਾ। ਉਹਦੇ ਪਰਿਵਾਰ ਨੇ ਕੋਈ ਗੱਲ ਨਹੀਂ, ਗੌਰ ਨਹੀਂ ਕੀਤੀ।
ਅੱਜ ਕਿੰਨੇ ਵਜੇ ਦਾ ਵਕਤ ਸੀ ਜਦੋਂ ਉਹਨੂੰ ਮਾਰਿਆ?
ਇਹ 10 ਕੁ ਵਜੇ ਦਾ ਵਕਤ ਸੀ।
ਪੁਲਿਸ ਮੌਕੇ ਤੇ ਪਹੁੰਚੀ ਸੀ?
ਪੁਲਿਸ ਦਾ ਨਹੀਂ ਪਤਾ, ਜਲਦੀ ਪਹੁੰਚੀ।
ਠੀਕ।
ਗੱਲ, ਉਹ ਕੁੜੀ 4 ਸਾਲ ਤੋਂ ਮੇਰੇ ਨਾਲ ਰਿਲੇਸ਼ਨ ਸੀ।
ਠੀਕ ਹੈ।
ਮੇਰੇ ਪੂਰੇ ਪਰਿਵਾਰ ਚ ਉਹਦਾ ਆਣਾ ਜਾਣਾ ਸੀਗਾ ਜੀ।
ਠੀਕ ਹੈ।
ਮੇਰੇ ਨਾਨਕੇ ਦਾਦਕੇ ਸਭ ਨਾਲੋਂ ਵਰਤੀ ਹੈ ਜੀ।
ਠੀਕ ਹੈ।
ਮੇਰੀ ਭੈਣ ਦੇ ਵਿਆਹ ਤੱਕ ਤਾਂ ਸਰ ਰਿਬਨ ਵੀ ਉਹਨੇ ਕਟਾਇਆ ਜੀ, ਕਹਿੰਦੀ ਮੈਂ ਤੁਹਾਡੇ ਘਰ ਦੀ ਛੋਟੀ ਨੂੰਹ ਆ, ਮੇਰੇ ਹੱਕ ਬਣਦੇ ਆ।
ਠੀਕ ਹੈ।
ਉਹਦੇ ਘਰ ਦੇ ਵੀ ਰਾਜੀ ਸੀ ਸਾਰੇ, ਮੇਰੇ ਘਰ ਦੇ ਵੀ ਰਾਜੀ, ਘਰਾਂ 'ਚ ਵੀ ਆਣਾ ਜਾਣਾ ਸੀ ਸਰ।
ਠੀਕ ਹੈ।
ਠੀਕ ਹੈ ਸਰ, ਐਂਡ ਕੁੜੀ ਨੂੰ ਮੈਂ ਕਾਲਜ ਲਾਇਆ ਜੀ ਬਾਬਾ ਫਰੀਦ, ਇਹਦੀਆਂ ਫੀਸਾਂ ਤੱਕ ਸਭ ਚੀਜ਼ ਮੈਂ ਕਰਦਾ ਸੀ ਜੀ, ਬੱਸ ਦੀ ਫੀਸ, ਕਾਲਜ ਦੀ ਫੀਸ ਸਭ ਮੈਂ ਕਰਦਾ ਸੀ ਜੀ।
ਠੀਕ ਹੈ।
ਠੀਕ ਹੈ ਜੀ, ਪਹਿਲਾਂ ਸਾਡੀ ਨਵੰਬਰ 'ਚ ਲੜਾਈ ਹੋਈ ਹੈ, ਕੁੜੀ ਫਿਰ ਠੀਕ ਹੋ ਕੇ ਮੇਰੇ ਕੋਲ ਆਪੇ ਆ ਗਈ ਜੀ।
ਠੀਕ ਹੈ।
ਉਸ ਤੋਂ ਬਾਅਦ ਇਹ ਕੁੜੀ ਅੱਜ ਤੋਂ ਮੈਨੂੰ ਮਹੀਨਾ ਪਹਿਲਾਂ ਕਹਿੰਦੀ ਹੈ ਜੀ, ਮੈਂ ਤੇਰੇ ਨਾਲ ਨਹੀਂ ਲੈਣਾ, ਨਹੀਂ ਰਹਿਣਾ, ਮੈਨੂੰ ਤੇਰੇ ਨਾਲ ਮੇਰਾ ਫਿਊਚਰ ਨਹੀਂ ਦਿਖਦਾ।
ਠੀਕ ਹੈ।
ਸਰ, 4 ਸਾਲਾਂ 'ਚ ਕੁੜੀ ਦੇ ਪਿੱਛੇ ਮੈਂ 15-20 ਲੱਖ ਰੁਪਏ ਲਾਇਆ ਜੀ।
ਠੀਕ ਹੈ।
ਠੀਕ ਹੈ ਜੀ, ਸਭ ਕੁਝ ਆਪਦਾ ਕੁੜੀ ਨੂੰ ਮਤਲਬ ਇੰਨਾ ਕੁ ਖੁਸ਼ ਰੱਖਿਆ ਕਿ ਬੱਚਾ ਦੇ ਮਾਂ-ਬਾਪ ਨੂੰ ਵੀ ਇੰਨਾ ਮੈਂ ਨਹੀਂ ਕੀਤਾ ਹੋਣਾ ਜਿੰਨਾ ਉਹ ਕੁੜੀ ਦਾ ਮੈਂ ਕੀਤਾ ਜੀ, ਚਾਹੇ ਇੱਥੇ ਮੈਂ ਗਲਤ ਹਾਂ ਚਾਹੇ ਸਹੀ ਹਾਂ ਜੀ।
ਠੀਕ ਹੈ।
ਸਭ ਕੁਝ ਉਹ ਕੁੜੀ ਦਾ ਮੈਂ ਕੀਤਾ ਜੀ। ਉਸ ਤੋਂ ਬਾਅਦ ਸਰ ਮਹੀਨਾ ਪਹਿਲਾਂ ਮੈਨੂੰ ਕਹਿੰਦੀ ਹੈ ਮੈਨੂੰ ਤੇਰੇ ਨਾਲ ਦਾ ਫਿਊਚਰ ਨਹੀਂ ਦਿਖਦਾ। ਸਰ, ਮੇਰਾ ਸਭ ਕੁਝ ਲਵਾ ਕੇ, ਘਰ ਪਰਿਵਾਰ ਮੇਰਾ ਸਭ ਉਜਾੜ ਕੇ, ਸਭ ਕੁਝ ਮੇਰਾ ਖਾ ਕੇ, ਉਹਨੂੰ ਕੁੜੀ ਨੂੰ ਸਰ ਮੇਰੇ ਨਾਲ ਆਪਦਾ ਫਿਊਚਰ ਨਹੀਂ ਦਿਖਦਾ ਸੀ ਜੀ।
ਠੀਕ ਹੈ।
ਸਰ ਬੋਲੋ, ਇੱਥੇ ਮੈਂ ਗਲਤ ਸੀ ਜਾਂ ਸਹੀ ਸੀ?
ਨਹੀਂ, ਇੱਕ
ਹਫ਼ਤਾ ਪਹਿਲਾਂ ਇਹ ਕੁੜੀ ਨਾਲ ਮੇਰੀ 2 ਘੰਟੇ ਗੱਲ ਹੋਈ ਹੈ, ਵਿਦ ਪ੍ਰੂਫ ਮੈਂ ਤੁਹਾਨੂੰ ਇੱਕ ਇੱਕ ਚੀਜ਼ ਭੇਜ ਦਿੱਤੀ ਹੈ ਸਰ।
ਠੀਕ ਹੈ।
ਠੀਕ ਹੈ, ਮੇਰੇ ਕੋਲ ਸਭ ਪਿਆ ਸਰ।
ਠੀਕ ਹੈ।
ਠੀਕ ਹੈ ਜੀ, ਉਸ ਤੋਂ ਬਾਅਦ ਮੈਨੂੰ ਇਹਨੇ ਕਿਹਾ ਜੀ ਮੈਂ ਦਿੱਲੀ ਜਾਣਾ ਨੋਇਡਾ, ਤੂੰ ਮੇਰੇ ਨਾਲ ਚੱਲੀ।
ਠੀਕ ਹੈ।
ਸਭ ਸਾਡੀ ਗੱਲ ਹੋਈ। ਉਸ ਤੋਂ ਬਾਅਦ ਜੀ ਪਤਾ ਨਹੀਂ ਇਹਦੇ ਮਨ 'ਚ ਕੀ ਆਇਆ, 2-3 ਦਿਨ ਪਹਿਲਾਂ ਇਹਨੇ ਫਿਰ ਮੇਰੇ ਨਾਲ ਲੜਾਈ ਕਰਤੀ।
ਠੀਕ ਹੈ।
ਠੀਕ ਹੈ ਸਰ, ਉਸ ਤੋਂ ਬਾਅਦ ਅੱਜ ਇਹ ਪਾਣੀ ਲੈਣ ਆਈ ਹੈ, ਉੱਥੇ ਮੇਰੇ ਨਾਲ ਦੀ ਗੱਲ ਹੋਈ ਹੈ। ਅਸੀਂ ਥੋੜੇ ਦੇਰ ਤੱਕ ਮੈਂ ਉੱਥੇ ਹੀ ਖੜਾ ਸੀ ਜੀ, ਮੈਂ ਸ਼ੌਪ ਤੇ ਗਿਆ ਹੋਇਆ ਸੀ ਉੱਥੇ, ਉੱਥੇ ਹੀ ਖੜਾ ਸੀ।
ਤੁਸੀਂ ਗਏ ਸੀ, ਆਪ ਗਏ ਸੀ ਤੁਸੀਂ? ਅੱਛਾ, ਠੀਕ। ਠੀਕ ਹੈ। ਠੀਕ ਹੈ।
ਤੇ ਸਰ ਉੱਥੇ ਮੇਰੇ ਨਾਲ ਗੱਲਾਂ ਗੁੱਲਾਂ ਹੋਈਆਂ ਨਹੀਂ ਸਰ। ਤੇ ਸਰ ਇਹ ਪਾਣੀ ਦੀ ਕੈਨੀ ਲੈ ਕੇ ਸਕੂਟੀ ਤੋਂ ਲੱਗੀ, ਪਾਣੀ ਤੋਂ ਪੈਰ ਤੇ ਲੱਗਿਆ ਇਹ ਡਿੱਗ ਪਈ ਜੀ, ਇਹਦੇ ਸਿਰ ਤੇ ਚੋਟ ਲੱਗੀ ਤਾਂ ਉਹਨੇ ਮੇਰੇ ਤੇ ਇਲਜ਼ਾਮ ਲਾ ਦਿੱਤਾ।
ਅੱਛਾ।